ਔਰ ਸਵਰਗੀ ਬਖਸ਼ੀਸ਼ ਕੌਰ ਗਰਚਾ ਦੀ ਯਾਦ ਵਿੱਚ ਲਾਇਬਰੇਰੀ ਜਿਹੜੀ ਪਿੰਡ ਗਰਚਾ ਸ਼ਹੀਦ ਭਗਤ ਸਿੰਘ ਨਗਰ ਜਿਹੜੀ ਆ ਇਹ ਬਣਾਈ ਗਈ ਹੈਗੀ ਆ। ਵੂਮੈਨ ਡੇ ਜਿਹੜਾ ਆ ਇੱਥੇ ਮਹਿਲਾ ਦਿਵਸ ਮਨਾਇਆ ਜਾ ਰਿਹਾ ਆ। ਅੱਗੇ ਜਾ ਕੇ ਅਸੀਂ ਦੇਖਦੇ ਹਾਂ ਕਿ ਹੋਰ ਕੀ ਗੱਲਬਾਤ ਹੋ ਰਹੀ ਆ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ। Nawanshahr Doaba YouTube ਪਹੁੰਚ ਚੁੱਕਾ ਹੈ ਪਿੰਡ ਗਰਚਾ, ਜਿੱਥੇ ਕਿ ਔਰ ਇਸ ਸਥਾਨ ਤੇ ਜਿੱਥੇ ਅਸੀਂ ਅੱਜ ਖੜੇ ਹੈਗੇ ਆ, ਮਹਿਲਾ ਦਿਵਸ ਜਿਹੜਾ ਵੂਮੈਨ ਡੇ ਮਨਾਇਆ ਜਾ ਰਿਹਾ ਆ ਔਰ ਮਾਤਾ ਬੀਬੀ ਬਖਸ਼ੀਸ਼ ਕੌਰ ਦੀ ਯਾਦ ਦੇ ਵਿੱਚ ਜਿਹੜੀ ਆ ਇੱਥੇ ਲਾਇਬਰੇਰੀ ਖੋਲ੍ਹੀ ਗਈ ਹੈਗੀ ਆ। ਔਰ ਮੈਂ ਇਹਨਾਂ ਬਾਰੇ ਦੱਸ ਦਿੰਦਾ ਕਿਉਂਕਿ ਸਾਡੇ ਤੇ ਪਰਿਵਾਰਕ ਮੈਂਬਰ ਨੇ ਮਾਤਾ ਬਖਸ਼ੀਸ਼ ਕੌਰ ਜੀ, ਇਹਨਾਂ ਦਾ ਪੂਰਾ ਪਰਿਵਾਰ ਮੇਰੇ ਘਰ ਦੇ ਨਾਲ ਘਰ ਹੈਗਾ ਆ। ਔਰ ਇਹ ਦੇਖਿਆ ਹੈਗਾ ਕਿ ਇਹਨਾਂ ਨੇ ਜਿੰਨਾ ਵੀ ਜ਼ਿੰਦਗੀ ਰਹੀ ਹੈਗੀ ਆ, ਕੋਈ ਵੀ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਸੀ, ਕਿਸੇ ਦੀ ਲੜਕੀ ਦਾ ਵਿਆਹ ਹੁੰਦਾ ਸੀ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਸੀਗੀ, ਔਰ ਇਹ ਜਿਹੜੀ ਆ ਆਰਥਿਕ ਪੱਖੋਂ, ਪੈਸੇ ਦੇ ਪੱਖੋਂ, ਫਾਈਨੈਂਸ਼ੀਅਲ ਪੱਖੋਂ ਉਹਨਾਂ ਦੀ ਮਦਦ ਬਿਨਾਂ ਕਿਸੇ ਸਵਾਰਥ ਤੋਂ ਕਰਦੇ ਸਨ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਇਹਨਾਂ ਨੂੰ ਅਸੀਂ ਪੈਸਾ ਦੇ ਕੇ ਮਦਦ ਕੀਤੀ ਆ ਕਿ ਅਸੀਂ ਇਹਨਾਂ ਕੋਲੋਂ ਕੰਮ ਲਈਏ। ਇਹ ਜਿਹੜੀ ਯਾਦਗਾਰੀ ਲਾਇਬਰੇਰੀ ਜਿਹੜੀ ਖੋਲ੍ਹੀ ਗਈ ਆ, ਇਹ ਤੁਸੀਂ ਤਸਵੀਰ 'ਚ ਦੇਖ ਪਾ ਰਹੇ ਹੋ। ਇਹ ਸਰਪੰਚ ਸਾਹਿਬ ਮੌਕੇ ਦੇ ਸਰਪੰਚ ਨੇ। ਇਹਨਾਂ ਦੀ ਆਪਣੀ ਇੱਕ ਸੋਚ ਸੀ ਕਿ ਇੱਕ ਇੱਥੇ ਲਾਇਬਰੇਰੀ ਖੋਲ੍ਹੀ ਜਾਵੇ ਔਰ ਇਸੀ ਲਾਇਬਰੇਰੀ ਦੇ ਵਿੱਚ ਜਿਹੜਾ ਆ ਕਿ ਅੱਜ ਮਹਿਲਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈਗਾ, ਉਸ ਦੇ ਬਾਰੇ ਦੇ ਵਿੱਚ ਕੀ ਅਗਲੀ ਗੱਲਬਾਤ ਹੈਗੀ ਆ, ਕੀ ਪੂਰੀ ਰਿਪੋਰਟ ਹੈਗੀ ਆ, ਉਹ ਇਹਨਾਂ ਦੇ ਨਾਲ ਅਸੀਂ ਕਰਦੇ ਹਾਂ ਗੱਲਬਾਤ। ਸੋ Nawanshahr Doaba YouTube channel ਵੱਲੋਂ ਮਹਿਲਾ ਦਿਵਸ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਸ਼ੁਭਕਾਮਨਾਵਾਂ। ਕੀ ਇਹਨਾਂ ਨੇ ਇਸ ਦੇ ਬਾਰੇ ਦੇ ਵਿੱਚ ਕਿਹਾ, ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ? ਇਹ ਮੇਰੀ ਖਿਆਲ ਦੇ ਵਿੱਚ ਮੈਂ ਪੰਚਾਇਤ ਦੇ ਵਿੱਚ 20 ਤੋਂ 25 ਸਾਲ ਗੁਜ਼ਾਰੇ ਆ, ਇਹ ਪਹਿਲਾ ਮੌਕਾ ਦੇਖਿਆ ਹੈਗਾ ਕਿ ਜਿੱਥੇ ਇਹ ਸਰਪੰਚ ਸਾਹਿਬ ਨੇ ਇਹ ਉਪਰਾਲਾ ਕੀਤਾ ਕਿ ਇਹ ਪਹਿਲੀ ਵਾਰ ਦੇ ਵਿੱਚ ਮਹਿਲਾ ਦਿਵਸ ਦੇ ਵਿੱਚ ਜਿੱਥੇ ਨਰੇਗਾ ਦੇ ਬੁਲਾਏ ਗਏ ਨੇ, ਉੱਥੇ ਹੀ ਬੈਂਕ ਵੱਲੋਂ ਬੁਲਾਏ ਗਏ ਨੇ ਕਿ ਤੁਹਾਨੂੰ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਤੋਂ ਬਗੈਰ ਕੰਮ ਕੋਈ ਨਹੀਂ ਚੱਲਦਾ। ਹੁਣ ਜਿੰਨੀਆਂ ਨਾ ਕੁੜੀਆਂ ਪੜ੍ਹੀਆਂ ਲਿਖੀਆਂ, ਸਾਰੀਆਂ ਆਪ ਕੰਮ ਕਰਦੀਆਂ। ਤੇ ਅੱਗੇ ਸੀਗੀਆਂ ਵੀ ਬੀਬੀਆਂ ਨੂੰ ਪਿੱਛੇ ਛੱਡੋ ਤੇ ਬੰਦਿਆਂ ਨੂੰ, ਮੈਂਬਰਾਂ ਨੂੰ ਮੋਹਰੇ ਕਰੋ, ਪਰ ਹੁਣ ਬੀਬੀਆਂ ਕੁੜੀਆਂ ਸਾਡੀਆਂ ਬਹੁਤ ਖੇਤਰਾਂ ਵਿੱਚ ਅੱਗੇ ਆਈਆਂ ਆ। ਬੈਂਕਾਂ 'ਚ, ਸਾਰੇ ਕੰਮਾਂ ਦੇ ਵਿੱਚ ਬੀਬੀਆਂ ਅੱਗੇ ਹੋ ਕੇ ਕੰਮ ਕਰਦੀਆਂ ਤੇ ਉਹਨਾਂ ਦੀ ਪਹੁੰਚ ਵੀ ਦੂਰ ਤੱਕ ਆ। ਹੋਰ ਇੰਨਾ ਕੁਛ ਕਹਿੰਦੇ ਹੋਏ ਮੈਂ ਹੋਰ ਸਾਰੀਆਂ ਬੀਬੀਆਂ ਦਾ ਧੰਨਵਾਦ ਕਰਦੀ। ਕੋਈ ਸਕੀਮ ਦੱਸੋ, ਸਿਲਾਈ ਸੈਂਟਰ ਖੋਲ੍ਹੋ ਬੀਬੀਆਂ ਲਈ, ਕੁੜੀਆਂ ਲਈ, ਬਿਊਟੀ ਪਾਰਲਰ ਖੋਲ੍ਹੋ, ਹੋਰ ਵੀ ਕੋਈ ਸਕੀਮਾਂ ਸਾਨੂੰ ਦੱਸੋ, ਬੱਚਿਆਂ ਨੂੰ ਬਹੁਤ ਬਹੁਤ ਲਾਭ ਹੋਵੇ।
ਅੱਛਾ, ਹੁਣ ਨਾ 2 ਮਿੰਟ ਬਾਅਦ।
ਸੀਰੀ ਨੇ ਬਥੇਰਾ ਬੋਲ ਦੇਣਾ, ਸੀਰੀ ਚੱਲਦਾ ਮੇਰੇ ਨਾਲ ਨਾਲ।
ਜੇ ਹੋਰ ਕਿਸੇ ਨੇ ਬੋਲਣਾ ਹੋਵੇ ਤਾਂ।
ਕੋਈ ਨਹੀਂ ਮੇਰੀ, ਮੈਂ ਤਾਂ ਇਹ ਆ ਵੀ ਮੈਨੂੰ ਜੇ ਮੈਂ ਜਾ ਸਕਦੀ ਹਾਂ।
ਚਲੋ ਆਂਟੀ, ਉੱਠ ਕੇ ਬੋਲ ਦੋ, ਬੋਲੋ ਥੋੜਾ ਜਿਹਾ ਕੁਛ ਬੀਬੀਆਂ ਵਾਸਤੇ।
ਆ ਤੁਸੀਂ ਝੁੰਡ ਕੱਢਿਆ ਆ।
ਕੋਈ ਵੀ ਕਿਸੇ ਨੂੰ ਮੇਰੀ ਜ਼ਰੂਰਤ ਹੋਵੇ, ਮੈਂ ਜਾ ਸਕਦੀ ਹਾਂ ਉਸੇ ਲੈ ਕੇ। ਆਹ ਦਾਣਿਆਂ ਦੀ ਹੈ, ਤੁਸੀਂ ਮਿਹਰਬਾਨੀ ਕਰਕੇ ਗਰੀਬਾਂ ਦੇ ਦਾਣੇ ਵੀ ਲਵਾਓ।
ਅੱਛਾ, ਹੁਣ 2 ਮਿੰਟ ਵਾਸਤੇ ਹਰਵਿੰਦਰ ਕੌਰ ਸਰਪੰਚ ਜਿਹੜੀ ਹੈ, 2 ਮਿੰਟ
ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ।
ਅਸੀਂ ਕਿਹੜਾ
ਇੱਥੇ ਹੋ ਜਾਓ।
ਏਦਾਂ ਹੀ ਹੁੰਦਾ ਮਾੜਾ ਮੋਟਾ।
2 ਮਿੰਟ ਠਹਿਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਸਾਰੇ ਜਣੇ ਆਏ ਇੱਥੇ। ਅੱਜ ਜਿਹੜਾ ਮਹਿਲਾ ਦਿਵਸ ਹੈ ਅੰਤਰਰਾਸ਼ਟਰੀ, 1908 ਵਿੱਚ ਮਨਾਇਆ ਗਿਆ ਸੀ ਨਿਊਯਾਰਕ ਦੇ ਵਿੱਚ। ਉਦੋਂ ਜਦ ਸਾਰੀ ਲੇਡੀਜ਼ ਇਕੱਠੀਆਂ ਹੋਈਆਂ ਸੀਗੀਆਂ।
ਤੁਸੀਂ ਪਿੰਡ ਦੇ ਸਰਪੰਚ ਹੋ।
ਹਾਂਜੀ।
ਮੇਰੇ ਖਿਆਲ ਦੇ ਵਿੱਚ ਅਸੀਂ ਬਿਲਕੁਲ ਛੋਟੇ ਸੀਗੇ, ਸ਼ਾਇਦ ਉਸ ਵੇਲੇ ਸੁਰਤ ਨਹੀਂ ਸੀ, ਇੰਨਾ ਪਤਾ ਹੁੰਦਾ ਸੀ ਕਿ ਕੁਛ ਹੈ। ਲੇਕਿਨ ਇਹ ਬੈਂਕ ਦੇ ਵਿੱਚ ਇੱਕ ਲਾਇਬਰੇਰੀ ਖੁੱਲ੍ਹੀ ਸੀਗੀ ਤੇ ਤੁਸੀਂ ਜਿਹੜੀ ਇਹ ਲਾਇਬਰੇਰੀ ਖੋਲ੍ਹੀ ਹੈਗੀ ਆ, ਇਹ ਅਵੇਅਰਨੈਸ ਲਈ ਖੋਲ੍ਹੀ ਆ, ਮਤਲਬ ਕੀ ਸੋਚ ਪਿੱਛੇ ਸੀ ਤੁਹਾਡੀ ਇਹਦੀ?
ਆਹ ਸੋਚ ਤਾਂ ਆਪਣੇ ਮਨ ਦੀ ਸੀਗੀ ਕਿ ਅਸੀਂ ਸੋਚਿਆ ਸੀਗਾ ਕਿ ਪਿੰਡ ਵਿੱਚ ਜਾ ਕੇ ਨਾ ਕੁਛ ਨਾ ਕੁਛ ਤਾਂ ਕਰਾਂਗੇ, ਸਮਾਜ ਸੇਵਾ, ਹੈ ਨਾ। ਤੇ ਮਨ 'ਚ ਆਇਆ ਕਿ ਲਾਇਬ੍ਰੇਰੀ ਖੋਲ੍ਹੀਏ ਆਪਾਂ ਪਿੰਡ ਦੇ ਵਿੱਚ। ਸਾਰੀਆਂ ਬੀਬੀਆਂ ਬਾਹਰ ਨਿਕਲਣ, ਜਿਹੜੀਆਂ ਨਾ ਬੀਬੀਆਂ ਬਾਹਰ ਨਿਕਲਦੀਆਂ, ਸੰਗਦੀਆਂ, ਜਿੱਦਾਂ ਸਮਝ ਲਓ ਪਿੰਡ ਦੇ ਵਿੱਚ ਸ਼ਰਮ ਕਰਦੀਆਂ ਬਾਹਰ ਨਿਕਲਣ ਦੇ ਵਿੱਚ, ਬਾਹਰ ਆਉਣ, ਪੜ੍ਹਨ, ਬੁੱਕਸ ਪੜ੍ਹਨ ਸਭ ਤਰੀਕੇ।
ਕਿਤਾਬਾਂ ਵਿੱਚੋਂ ਗਿਆਨ ਮਿਲਦਾ।
ਹਾਂਜੀ, ਸਾਰੀਆਂ ਬੁੱਕਸ ਹੈਗੀਆਂ ਇੱਥੇ, ਧਾਰਮਿਕ ਵੀ ਹੈਗੀਆਂ, ਦੂਜੀਆਂ ਵੀ ਹੈਗੀਆਂ ਆ, ਹੈ ਨਾ।
ਤੇ ਜਦੋਂ ਪੰਚਾਇਤੀ ਫੈਸਲੇ ਕਰਦੇ ਆ, ਤੁਹਾਡੇ ਹਸਬੈਂਡ ਜਿਹੜੇ ਆ ਉਹ ਵੀ ਮੈਂਬਰ ਪੰਚਾਇਤ ਆ, ਤੁਸੀਂ ਆਪਣੀ ਸਰਪੰਚੀ ਲੈਵਲ ਤੇ ਤੁਸੀਂ ਖੁਦ ਜਾ ਕੇ ਕਰਦੇ ਆ ਲੋਕਾਂ ਦੇ ਨਾਲ ਡੀਲ?
ਹਾਂਜੀ, ਆਪ ਨਾਲ ਜਾਈਦਾ ਆ।
Very good.
ਨਾਲ ਜਾਈਦਾ।
ਫੇਰ ਇਹ ਤੇ ਬਣਨ ਦਾ ਫਾਇਦਾ ਆ, ਨਹੀਂ ਤੇ ਕੀ ਕਰਦਾ, ਲੇਡੀਜ਼ ਬਣ ਜਾਂਦੀਆਂ ਸਰਪੰਚ।
ਆਪਾਂ ਸਿੱਖ ਕੇ ਆਏ ਹਾਂ, ਆਪਾਂ ਸਾਨੂੰ ਵੀ ਨੌਲੇਜ ਮਿਲਦੀ ਹੈ ਜਾ ਕੇ ਨਾਲ।
ਉਹਨਾਂ ਦੇ ਘਰ ਵਾਲੇ ਜਾ ਕੇ ਸਰਪੰਚੀ ਕਰਦੇ ਆ ਤੇ ਲੇਡੀਜ਼ ਘਰ ਬੈਠੇ ਹੁੰਦੇ ਹੈਗੇ ਆ। ਇਹ ਤੁਹਾਡੇ ਲਈ ਅਸੀਂ ਸ਼ੁਭ ਕਾਮਨਾਵਾਂ, ਅੱਜ ਵੂਮਨ ਡੇ ਦੇ ਉੱਪਰ ਤੁਹਾਨੂੰ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਤੁਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿੱਥੇ ਲੇਡੀਜ਼ ਦਾ ਪੱਧਰ ਉੱਚਾ ਚੱਕੋਗੇ, ਉੱਥੇ ਪਿੰਡ ਦਾ ਵੀ ਵਿਕਾਸ ਕਰੋ।
Thank you.
ਨਾਮ ਕੀ ਹੈ ਜੀ?
ਮੇਰਾ ਨਾਮ ਰਾਜਿੰਦਰ ਕੌਰ ਆ।
ਇਹ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੈਂ ਨਵਾਂਸ਼ਹਿਰ, ਸਾਡਾ CFL office ਹੈ, ਅਬੋਹਰ ਫਾਊਂਡੇਸ਼ਨ ਦੇ ਅੰਦਰ।
ਤੇ ਅੱਜ ਜਿਹੜਾ ਵੂਮਨ ਡੇ ਹੈਗਾ, ਇਸ ਤੇ ਤੁਸੀਂ ਸਪੈਸ਼ਲ ਆਏ ਹੈਗੇ ਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਗਰਚਾ ਦੇ ਸਰਪੰਚ ਸਾਹਿਬ ਜੀ ਨੇ ਇੱਥੇ ਸੱਦਿਆ ਸੀਗਾ ਅੱਜ ਵੂਮਨ ਡੇ ਦੇ ਉੱਤੇ, ਜਿਹੜੀਆਂ ਇਸਤਰੀਆਂ ਉਹਨਾਂ ਨੂੰ ਬੈਂਕ ਦੇ ਨਾਲ ਰਿਲੇਟਡ ਜਿਹੜੀਆਂ ਇਨਫੋਰਮੇਸ਼ਨ ਦੇਣ ਲਈ ਤੇ ਜਿਹੜਾ ਸਾਈਬਰ ਕ੍ਰਾਈਮ ਵੱਧ ਰਿਹਾ ਉਹਦੇ ਨਾਲ ਰਿਲੇਟਡ ਇਹਨਾਂ ਨੂੰ ਇਨਫੋਰਮੇਸ਼ਨ ਦੇਣ।
ਜਾਣੀ ਕਿ ਫਾਈਨੈਂਸ਼ੀਅਲ ਤੌਰ ਦੇ ਉੱਪਰ ਵੀ ਉਹ ਮਜ਼ਬੂਤ ਕਿੱਦਾਂ ਹੋ ਸਕਦੇ?
ਹਾਂਜੀ, ਬਿਲਕੁਲ।
ਇਹਦੇ ਬਾਰੇ ਤੁਸੀਂ ਜਾਣਕਾਰੀ, ਹੋਰ ਕੁਝ ਕਹਿਣਾ ਚਾਹੋ?
ਹਾਂਜੀ।
ਸਾਰਿਆਂ ਨੂੰ ਮੇਰੇ ਵੱਲੋਂ ਵੂਮਨ ਡੇ ਦੀਆਂ ਬਹੁਤ ਬਹੁਤ ਵਧਾਈਆਂ। ਸਾਰੇ ਜਾਣੇ ਜਿਹੜਾ ਆ, ਇਸਤਰੀ ਜਿਹੜੀ ਆ ਉਹ ਆਪਣੇ ਘਰ ਦੀ ਜਿਹੜੀ ਆ ਮੇਨ ਜਿਹੜਾ ਮੈਂਬਰ ਹੁੰਦੀ ਆ, ਕਿਉਂਕਿ ਉਹ ਜਿਹੜਾ ਮੇਲ ਆ ਉਹਨੇ ਤਾਂ ਬਾਹਰੋਂ ਕਮਾ ਕੇ ਲਿਆਉਣਾ ਆ, ਘਰ ਨੂੰ ਕਿੱਦਾਂ ਚਲਾਉਣਾ ਆ, ਠੀਕ ਆ, ਉਹ ਸਾਰਾ ਆ ਲੇਡੀ ਦੇ ਹੱਥ ਹੁੰਦਾ ਆ। ਸੁਣਿਆ ਹੋਣਾ ਕਹਿੰਦੇ ਆ ਕਿ ਲੇਡੀ ਜਿਹੜੀ ਆ ਇੱਕ ਸੂਈ ਦੀ ਨੱਕੀ ਵਿੱਚ ਵੀ ਘਰ ਕੱਢ ਦਿੰਦੀ ਆ, ਠੀਕ ਹੈ। ਇਸ ਲਈ ਜਿਹੜਾ ਪੈਸਾ ਆਉਂਦਾ ਉਹਨੂੰ ਕਿਸ ਜਗ੍ਹਾ ਵਰਤਣਾ ਆ, ਕਿਸ ਜਗ੍ਹਾ ਨਹੀਂ ਵਰਤਣਾ, ਉਹ ਸਾਰਾ ਲੇਡੀ ਦੇ ਹੱਥ ਹੀ ਹੁੰਦਾ ਆ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਣਜੀਤ ਕੌਰ।
ਅੱਛਾ, ਤੁਸੀਂ ਅੱਜ ਇੱਥੇ ਆਏ ਹੈਗੇ ਆ, ਤੁਹਾਨੂੰ ਕੋਈ ਬੈਨੀਫਿਟ ਵੀ ਮਿਲਿਆ ਕਿ ਇਹ ਐਵੇਂ ਗੱਲਾਂ ਹੀ ਮਾਰੀ ਜਾਂਦੇ ਆ?
ਨਹੀਂ ਨਹੀਂ, ਮਿਲਿਆ ਆ।
ਕੀ ਬੈਨੀਫਿਟ ਮਿਲਿਆ?
ਹਾਂਜੀ, ਪਹਿਲਾਂ ਅਸੀਂ ਚੱਕੇ ਸੀ 2000। ਹਾਂਜੀ, 2000 ਚੱਕਿਆ ਸੀਗਾ, ਜਿੱਦਾਂ 2-4 ਕੁ ਹਜ਼ਾਰ ਜਮ੍ਹਾਂ ਹੋਏ ਸੀ, 2000 ਚੱਕਿਆ ਸੀਗਾ। ਸਾਡਾ ਰਹਿਮਤ ਗਰੁੱਪ ਆ।
ਅੱਛਾ।
ਹਾਂਜੀ।
ਤੇ ਉਹਦੇ ਵਿੱਚ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਆਈ?
ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀ। ਹੁਣ ਫੇਰ ਸਾਨੂੰ ਮਿਲਣਾ ਆ।
ਅੱਛਾ।
ਹਾਂਜੀ।
ਤੇ ਮਤਲਬ ਇਹ ਆ ਕਿ ਤੁਹਾਨੂੰ ਲੋਕਾਂ ਕੋਲ ਇਹ ਨਹੀਂ ਆ ਕਿ 2 ਰੁਪਏ ਵਿਆਜ ਤੇ ਦੇ ਦਿਓ, 4 ਰੁਪਏ ਵਿਆਜ ਤੇ ਦੇ ਦਿਓ।
ਨਹੀਂ ਨਹੀਂ, ਗਰੁੱਪ ਸਾਡਾ ਬਹੁਤ ਵਧੀਆ ਚੱਲਦਾ ਹੈ।
ਗਰੁੱਪ ਵਧੀਆ ਚੱਲ ਰਿਹਾ।
ਹਾਂਜੀ, ਵਧੀਆ ਚੱਲਦਾ।
ਇਹਨਾਂ ਕੋਲ ਕੋਈ ਆਨਾਕਾਨੀ ਤਾਂ ਨਹੀਂ ਕੀਤੀ ਜਾਂਦੀ ਹੈਗੀ?
ਕਦੀ ਵੀ ਨਹੀਂ, ਕਦੀ ਵੀ ਨਹੀਂ।
ਅੱਛਾ, ਸਹਿਯੋਗ ਪੂਰਾ ਦਿੱਤਾ ਜਾਂਦਾ।
ਪੂਰਾ ਦਿੱਤਾ ਜਾਂਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਕੌਰ ਨਾਮ ਹੈ।
ਅੱਛਾ, ਹਰਪ੍ਰੀਤ ਕੌਰ ਜੀ।
ਹਾਂਜੀ।
ਤੁਸੀਂ ਹੁਣ ਐਜ ਏ ਕੀ ਕੰਮ ਕਰ ਰਹੇ ਹੋ?
ਹਾਂਜੀ, ਨਰੇਗਾ ਦੀ ਹਾਜ਼ਰੀ ਲਾਈ ਦੀ ਆ।
ਅੱਛਾ।
ਹਾਂਜੀ, ਸਾਰਾ ਦੇਖੀ ਦਾ ਕੰਮ ਕਰਦੇ, ਲੇਬਰ ਕੀ ਕਰਦੀ ਆ।
ਇਹ ਤੁਹਾਨੂੰ ਜਿਹੜਾ ਕੰਮ ਮਿਲਿਆ ਸੀਗਾ, ਇਹ ਬਲੋਕ ਜਰੀਏ ਮਿਲਿਆ ਸੀ?
ਹਾਂਜੀ, ਬਲੋਕ ਜਰੀਏ।
ਬਲੋਕ ਜਰੀਏ ਮਿਲਿਆ।
ਹਾਂਜੀ, ਹਾਂਜੀ।
ਤੇ ਘਰ ਦੇ ਤਾਂ ਨਹੀਂ ਨਾਰਾਜ਼ ਹੋਏ ਵੀ ਕੰਮ ਨਹੀਂ ਕਰਨਾ?
<laughs> ਨਹੀਂ ਜੀ, ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ।
ਮਤਲਬ ਪੂਰੀ ਖੁੱਲ੍ਹ ਹੈਗੀ ਆ।
ਹਾਂਜੀ, ਹਾਂਜੀ।
ਤੇ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਕੋਈ ਤੰਗੀ ਪਰੇਸ਼ਾਨੀ, ਲੇਬਰ ਵੀ ਵਧੀਆ ਕੰਮ ਕਰਦੀ ਹੈ, ਕੰਮ ਵੀ ਵਧੀਆ ਚੱਲਦਾ ਪਿਆ ਸਾਡਾ।
ਤੇ ਤੁਸੀਂ ਇਹਨਾਂ ਦੀ ਮੇਨ ਹਾਜ਼ਰੀ ਲਾਉਂਦੇ ਆ?
ਹਾਂਜੀ, ਹਾਜ਼ਰੀ ਲਾਈ ਦੀ ਆ।
ਤੇ ਇੱਕ ਮੈਂ ਤੁਹਾਨੂੰ ਮੇਨ ਗੱਲ ਪੁੱਛਣਾ ਚਾਹੁੰਦਾ ਆ।
ਹਾਂਜੀ।
ਕਿਉਂਕਿ ਅਸੀਂ ਇੱਕ ਮੀਡੀਆ ਵਾਲੇ ਹਾਂ, ਸਾਡਾ, ਮੈਂ ਹੁਣ ਪਿੰਡਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਉੱਥੇ ਕਈ ਵਾਰ ਹੰਗਾਮੇ ਹੋਏ ਆ, ਮਾਰ ਕੁਟਾਈ ਤੱਕ ਹੋਈ ਹੈਗੀ ਆ, ਸਾਡੇ ਕੋਲ ਵਿਦ ਪ੍ਰੂਫ ਹੈਗੇ ਆ।
ਹਾਂਜੀ, ਹਾਂਜੀ। ਹਾਂਜੀ।
ਉੱਥੇ ਕੀ ਕਰਦੇ ਸੀਗੇ, ਜਿਹੜੀ ਮੇਨ ਲੇਡੀਜ਼ ਹੁੰਦੀ ਸੀ, ਜੇ ਉਹਦੀ ਕੋਈ ਸਹੇਲੀ ਹੁੰਦੀ ਸੀ ਜਾਂ ਕੁਛ ਹੁੰਦੀ ਸੀ, ਉਹਨੂੰ ਕਹਿਣਾ ਕੋਈ ਗੱਲ ਨਹੀਂ, ਤੇਰੀ ਹਾਜ਼ਰੀ ਲੱਗ ਗਈ ਆ, ਘਰ ਜਾ ਕੇ ਤੂੰ ਆਪਣਾ ਕੰਮ ਕਾਰ ਕਰਿਆ।
ਹਾਂਜੀ। ਹਾਂਜੀ।
ਤੁਸੀਂ ਤਾਂ ਨਹੀਂ ਇੱਦਾਂ ਕਰਦੇ?
ਨਹੀਂ ਜੀ, ਸਾਡੇ ਪੂਰੀ ਵਧੀਆ ਇੱਦਾਂ ਚੱਲਦਾ ਕਿ ਹਾਂ, ਹਾਜ਼ਰੀ ਲੱਗ ਗਈ ਤਾਂ ਲੇਡੀਜ਼ ਕੰਮ 'ਤੇ ਰਹੂਗੀ, ਜੈਂਟਸ ਵੀ ਕੰਮ 'ਤੇ ਰਹੂਗੇ। ਇੱਦਾਂ ਨਹੀਂ ਕਿ ਹਾਜ਼ਰੀ ਲੱਗ ਗਈ, ਘਰ ਚਲ ਗਏ, ਨਹੀਂ।
ਇਹ ਨਹੀਂ ਵੀ ਹੁਣ ਤੁਸੀਂ ਤਾਂ ਹਾਜ਼ਰੀ ਲਾ ਲਈ।
ਹਾਂਜੀ।
ਮੈਂ ਹੁਣ ਤੁਹਾਡੀ ਇਸ ਗੱਲ ਦਾ ਕਿੱਦਾਂ ਵਿਸ਼ਵਾਸ ਕਰਾਂ?
ਹਾਂਜੀ।
ਵੀ ਤੁਹਾਡੇ ਦੇ ਉੱਪਰ ਕੌਣ ਅੱਖ ਰੱਖਦਾ?
ਸਾਡੇ ਉੱਪਰ ਸਰਪੰਚ ਸਾਹਿਬ ਆਉਂਦੇ ਆ, ਗੇੜਾ ਰੱਖਦੇ ਆ, ਕੀ ਕਰਦੀ ਲੇਬਰ, ਕੀ ਕਰਦੀ ਹੈ, ਮੇਡਸ ਕੀ ਕਰਦੇ ਆ, ਇੱਦਾਂ।
ਅੱਛਾ, ਇਹ ਇਹ ਸਰਪੰਚ ਜਿਹੜੀ ਲੇਡੀਜ਼ ਹੈ, ਇਹ ਤੁਹਾਡੇ ਮਗਰੇ ਹੀ ਰਹਿੰਦੇ ਆ ਫਿਰ?
ਸਾਰਾ ਕੁਝ ਚੈੱਕ ਹਾਂਜੀ, ਉਹ ਵੀ ਦੇਖਦੇ ਆ ਕਿ ਕਿੰਨਾ ਕੰਮ ਕੀਤਾ, ਕੀ ਕੀਤਾ ਇਹਨਾਂ ਨੇ।
ਕੀ ਕੀਤਾ।
ਸਾਰਾ ਕੁਝ ਦੇਖਦੇ।
ਤੇ ਇਹਦਾ ਮਤਲਬ ਇਹ ਹੋ ਗਿਆ ਕਿ ਤੁਹਾਡਾ ਜਿਹੜਾ ਕੰਬੀਨੇਸ਼ਨ ਹੈਗਾ, ਉਹ ਇੱਦਾਂ ਦਾ ਬਣਿਆ ਹੋਇਆ ਆ, ਐਵੇਂ ਹੀ ਨਹੀਂ ਵੀ ਹਾਜ਼ਰੀ ਲਾਈ, ਘਰ ਜਾ ਕੇ ਕਿਸੇ ਦੇ ਘਰ ਜਾ ਕੇ ਕਿਸੇ ਦੇ ਫੁਲਕੇ ਪਕਾਉਣ ਲੱਗ ਪਓ ਤੇ ਆਪਣੀਆਂ ਤੁਸੀਂ ਲਓ।
ਹਾਂਜੀ। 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 ਪੂਰੀ ਸਖਤਾਈ ਹੈ, ਹਾਂਜੀ। ਹਾਂਜੀ।
ਮਤਲਬ ਵੂਮਨ ਡੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਵੂਮਨ ਡੇ ਤੇ
ਤੇ ਮਹਿਲਾ ਦਿਵਸ ਹੈ, ਇਸ ਵੇਲੇ ਸਾਰੀਆਂ ਮਹਿਲਾ ਇਕੱਠੀਆਂ ਹੋਈਆਂ ਆ।
ਹਾਂਜੀ, ਹਾਂਜੀ।
ਤੇ ਇਸ ਦਿਵਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਬੀਬੀਆਂ ਨੂੰ ਬਹੁਤ ਬਹੁਤ ਵਧਾਈ ਹੈ ਦਿਨ ਦੀ,
ਵੈਸੇ ਘਰ ਚਲਾਉਣਾ ਹੁਣ ਸੌਖਾ ਨਹੀਂ ਹੋ ਗਿਆ, ਹੈ ਨਾ?
ਘਰ ਚਲਾਉਣਾ ਬਹੁਤ ਜ਼ਿਆਦਾ ਔਖਾ ਹੈ ਜੀ।
ਨਹੀਂ, ਪਹਿਲਾਂ ਔਖਾ ਸੀ, ਜਦੋਂ ਤੁਸੀਂ ਲੇਡੀਜ਼ ਕੰਮ ਕਰਨ ਲੱਗ ਪਈਆਂ ਫਿਰ ਥੋੜ੍ਹੀ ਆਸਾਨੀ ਨਹੀਂ ਹੋ ਗਈ?
ਬੀਬੀਆਂ ਨੂੰ। ਹਾਂਜੀ। ਹਾਂਜੀ ਹਾਂਜੀ, ਬੀਬੀਆਂ ਕੰਮ ਕਰਦੀਆਂ, ਆਪਣਾ ਵਧੀਆ ਘਰ ਚਲਾਉਂਦੀਆਂ ਆ।
ਹਨਾ, ਹੁਣ ਦੇਖੋ ਜੀ, ਅਸੀਂ ਘਰ ਵਿੱਚ ਝਾੜੂ ਮਾਰਦੇ ਹਾਂ, ਘਰ ਦੀ ਸਫਾਈ ਕਰਦੇ ਹਾਂ, ਜੇ ਅਸੀਂ ਪਿੰਡ ਦੀ ਸਫਾਈ ਵੀ ਕਰ ਲਈ ਆ ਤਾਂ ਨਾਲ ਉਹਦੇ ਪੈਸੇ ਵੀ ਮਿਲਦੇ ਤੇ ਵਧੀਆ ਗੱਲ ਨਹੀਂ ਹੈਗੀ?
ਹਾਂਜੀ। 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 ਹਾਂਜੀ ਹਾਂਜੀ।
ਸੋ ਸਾਨੂੰ ਸਾਡੇ ਵੱਲੋਂ ਵੀ ਸ਼ੁਭਕਾਮਨਾ।